ਪਲੇਟਫਾਰਮਸ ਤੇ ਮੇਰੀ ਨਾਸਾ ਦੇ ਵਿੱਚ ਵੀ ਫੋਟੋਗ੍ਰਾਫਸ ਪਬਲਿਸ਼ ਹੋ ਚੁੱਕੀਆਂ, ਬੀ ਬੀ ਸੀ ਦੇ ਵਿੱਚ ਹੋ ਚੁੱਕੀਆਂ। ਅਰਥ ਸਕਾਈ ਦੀ ਜਿਹੜੀ ਇਸ ਸਾਲ ਦੀ ਟੌਪ ਦੀ ਫੋਟੋ ਹੈ, ਉਹ ਮੇਰੀ ਹੈ। ਇੱਕ ਪਲੈਨਟ ਦੀ ਫੋਟੋ ਜੇ ਲੈਣੀ ਹੈ, ਆਲਮੋਸਟ ਇੱਕ ਰਾਤ ਨਿਕਲ ਜਾਂਦੀ ਹੈ ਸਾਰੀ। ਇਨਸਾਨ ਕੋਈ ਵੀ ਹੁੰਦਾ, ਉਹ ਹਰ ਇੱਕ ਬੰਦਾ ਸਟਰੋਂਗ ਮਾਈਂਡਸੈਟ ਦਾ ਨਹੀਂ ਹੁੰਦਾ। ਜ਼ਰੂਰੀ ਨਹੀਂ ਹੈ ਕਿ ਮਤਲਬ ਮੇਰਾ ਜੇ ਮਾਈਂਡਸੈਟ ਸਟਰੋਂਗ ਹੈ ਤਾਂ ਸਾਹਮਣੇ ਵਾਲੇ ਦਾ ਵੀ ਉਨਾ ਹੀ ਸਟਰੋਂਗ ਹੋਏ। ਤੇ ਵਿਚਾਰੇ ਜਿਹੜੇ ਵੀਕ ਮਾਈਂਡਸੈਟ ਦੇ ਲੋਕ ਹੈ, ਉਹਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਜਦੋਂ ਵੀ ਆਸਮਾਨ ਦੇ ਵਿੱਚ ਇੱਕ ਤਾਰਾ ਟੁੱਟਦਾ ਹੈ ਤਾਂ ਲੋਕ ਫਟਾਫਟ ਹੱਥ ਜੋੜ ਕੇ ਨਾ ਵਿਸ਼ ਮੰਗਣ ਲੱਗ ਜਾਂਦੇ, ਯਾਰ ਮੇਰੀ ਇਹ ਵਿਸ਼ ਪੂਰੀ ਹੋ ਜੂਗੀ। ਤਾਂ ਕੀ ਇਹ ਰਿਐਲਿਟੀ ਹੈ ਜਾਂ ਅੰਧ ਵਿਸ਼ਵਾਸ ਹੈ ਲੋਕਾਂ 'ਚ?
ਮੈਂ ਇੱਕ ਰਾਤ ਦੇ ਵਿੱਚ ਦੋ ਸੌ ਤੋਂ ਉੱਪਰ ਤਾਰੇ ਦੇਖੇ ਟੁੱਟਦੇ ਹੋਏ। ਹੁਣ ਮੇਰੀਆਂ ਤਾਂ ਇੰਨੀਆਂ ਖੁਆਇਸ਼ਾਂ ਨਹੀਂ ਹੈਗੀਆਂ ਕਿ ਮੈਂ ਦੋ ਸੌ ਖੁਆਇਸ਼ਾਂ ਮੰਗ ਲੈਂਦਾ ਉਹਨਾਂ ਤੋਂ ਤਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ। ਮੈਂ ਤਾਂ ਕੁਝ ਵੀ ਨਹੀਂ ਮੰਗਿਆ, ਮੈਂ ਤਾਂ ਇੰਜੋਏ ਕੀਤਾ ਉਸ ਚੀਜ਼ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Lok Awaz ਤੇ ਮੈਂ ਹਾਂ ਨਾਜੀਆ। ਅੱਜ ਅਸੀਂ ਤੁਹਾਨੂੰ ਤਾਰਿਆਂ ਦੀ ਦੁਨੀਆ ਵਿੱਚ ਲੈ ਕੇ ਆਏ ਹਾਂ। ਬਚਪਨ ਦੇ ਵਿੱਚ ਹਰ ਇੱਕ ਬੱਚੇ ਦਾ ਸੁਪਨਾ ਹੁੰਦਾ ਹੈ ਕਿ ਉਸ ਉਹ ਆਸਮਾਨ ਦੇ ਵਿੱਚ ਤਾਰਿਆਂ ਨੂੰ ਬੜੀ ਨਜ਼ਦੀਕ ਨਾਲ ਦੇਖੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਸੁਪਨਾ ਦਬ ਕੇ ਰਹਿ ਜਾਂਦਾ ਹੈ। ਤੇ ਸਾਡੇ ਨਾਲ ਹੁਣ ਉਹ ਸ਼ਖਸ ਮੌਜੂਦ ਨੇ ਜੋ ਆਸਮਾਨ ਵਿੱਚ ਰਹੱਸਮਈ ਤਸਵੀਰਾਂ ਨੂੰ ਕਲਿੱਕਸ ਕਰਦੇ ਨੇ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਹੈ?
ਵਧੀਆ ਜੀ। ਸਰ, ਮਤਲਬ ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਤੁਸੀਂ ਖੁਦ ਵੀ ਜਵਾਨ ਹੋ ਤੇ ਤੁਹਾਡੇ ਖੁਦ ਦੇ ਪੜ੍ਹਾਏ ਹੋਏ ਬੱਚੇ ਇੰਨੇ ਮੁਕਾਮ ਹਾਸਲ ਕਰ ਚੁੱਕੇ ਨੇ, ਕੋਈ ਡਾਕਟਰ ਬਣ ਚੁੱਕਾ, ਕੋਈ ਇੰਜੀਨੀਅਰ, ਕਿਵੇਂ?
ਮੇਰੇ ਬਹੁਤ ਸਾਰੇ ਸਟੂਡੈਂਟ ਜਿਹੜੇ ਇੰਜੀਨੀਅਰ ਨੇ, ਜਿਹੜੇ ਡਾਕਟਰ ਨੇ, ਔਰ ਮੈਨੂੰ ਪ੍ਰਾਊਡ ਫੀਲ ਹੁੰਦਾ ਕਿ ਹਾਂ, ਬੜੀ ਛੋਟੀ ਜਿਹੀ ਉਮਰ ਦੇ ਵਿੱਚ ਮੈਂ ਫਿਜ਼ਿਕਸ ਪੜ੍ਹਨੀ ਸ਼ੁਰੂ ਕੀਤੀ ਸੀ ਔਰ ਅੱਜ ਮੈਂ ਸੋਸਾਇਟੀ ਨੂੰ ਇੱਕ ਸਾਇੰਟੀਫਿਕ ਮੋਲਡ ਦੇ ਸਕਿਆ, ਔਰ ਆਉਣ ਵਾਲੇ ਫਿਊਚਰ ਨੂੰ, ਜਿੱਦਾਂ ਬੱਚੇ ਆਉਣ ਵਾਲੇ ਫਿਊਚਰ ਹੀ ਹੁੰਦੇ ਆ, ਅਤੇ ਉਹਨਾਂ ਨੂੰ ਮੈਂ ਇੱਕ ਮੋਲਡ ਦੇ ਸਕਿਆ, ਸਾਇੰਟੀਫਿਕ ਮੋਲਡ ਦੇ ਸਕਿਆ। ਮੈਨੂੰ ਚੰਗਾ ਹੀ ਲੱਗਦਾ ਸੋ ਆਬਵੀਅਸਲੀ।
ਹਾਂਜੀ ਹਾਂਜੀ ਸਰ, ਲੋਕਾਂ ਦੇ ਵਿੱਚ ਨਾ ਬੜਾ ਹੀ ਕਨਫਿਊਜ਼ਨ ਹੈ, ਉਹ ਐਸਟਰੋਨੋਮੀ ਤੇ ਐਸਟ੍ਰੋਲੋਜੀ ਦੇ ਵਿੱਚ ਅੰਤਰ ਨਹੀਂ ਸਮਝ ਪਾਉਂਦੇ, ਉਹ ਦੋਨਾਂ ਨੂੰ ਨਾ ਸੇਮ ਸਮਝਦੇ ਨੇ।
ਐਸਟਰੋਨੋਮੀ ਜਿਹੜੀ ਹੈ ਬੇਸਿਕਲੀ ਉਹ ਮੈਥਮੈਟੀਕਲ ਔਰ ਪ੍ਰੈਕਟੀਕਲ ਅਪਰੋਚ ਹੈ ਸਾਇੰਸ ਨੂੰ ਲੈ ਕੇ, ਜਾਂ ਕੁਛ ਵੀ ਕਹਿ ਲਓ, ਜਿੱਦਾਂ ਵੀ ਤੁਸੀਂ ਉਹਨੂੰ ਸਮਝਦੇ ਹੋ। ਪਰ ਐਸਟ੍ਰੋਲੋਜੀ ਜਿਹੜੀ ਹੈ ਉਹ ਫੇਕ ਹੈ, ਉਹ ਲੋਕਾਂ ਨੂੰ ਬਸ ਬੇਵਕੂਫ ਬਣਾਇਆ ਜਾ ਰਿਹਾ। ਇਨਸਾਨ ਕੋਈ ਵੀ ਹੁੰਦਾ, ਉਹ ਹਰ ਇੱਕ ਬੰਦਾ ਸਟਰੋਂਗ ਮਾਈਂਡਸੈਟ ਦਾ ਨਹੀਂ ਹੁੰਦਾ। ਜ਼ਰੂਰੀ ਨਹੀਂ ਹੈ ਕਿ ਮਤਲਬ ਮੇਰਾ ਜੇ ਮਾਈਂਡਸੈਟ ਸਟਰੋਂਗ ਹੈ ਤਾਂ ਸਾਹਮਣੇ ਵਾਲੇ ਦਾ ਵੀ ਉਨਾ ਹੀ ਸਟਰੋਂਗ ਹੋਏ।
ਹਾਂਜੀ।
ਤੇ ਵਿਚਾਰੇ ਜਿਹੜੇ ਵੀਕ ਮਾਈਂਡਸੈਟ ਦੇ ਲੋਕ ਹੈ, ਉਹਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਤੇ ਬਚਣਾ ਚਾਹੀਦਾ ਇਸ ਚੀਜ਼ ਤੋਂ ਮੇਰੇ ਹਿਸਾਬ ਨਾਲ।
ਸਰ, ਤੁਸੀਂ ਆਪਣੀ ਜਰਨੀ ਕਦੋਂ ਸਟਾਰਟ ਕੀਤੀ?
ਬਚਪਨ ਦੇ ਵਿੱਚ ਜਦੋਂ ਆਪਾਂ ਸਾਰੇ ਛੱਤ 'ਤੇ ਸੌਂਦੇ ਹੁੰਦੇ ਸੀਗੇ ਅਤੇ ਆਪਾਂ ਤਾਰੇ ਦੇਖਦੇ ਸੀਗੇ, ਅਤੇ ਔਰ ਮੈਨੂੰ ਯਾਦ ਹੈ ਕਿ ਉਸ ਵੇਲੇ ਆਪਾਂ ਕਿੰਨੇ ਤਾਰੇ ਦੇਖਦੇ ਹੁੰਦੇ ਜਦੋਂ ਆਪਾਂ ਰਾਤ ਨੂੰ ਸੌਂਦੇ ਸੀ, ਗਿਣ ਗਿਣ ਕੇ ਸੌ ਜਾਂਦੇ ਸੀ ਆਪਾਂ। ਜਰਨੀ ਤਾਂ ਉੱਥੋਂ ਹੀ ਸਟਾਰਟ ਹੁੰਦੀ ਹੈ, ਬਟ ਮੈਂ ਪਹਿਲਾ ਟੈਲੀਸਕੋਪ ਦੋ ਹਜ਼ਾਰ ਗਿਆਰਾਂ 'ਚ ਲਿਆ।
ਅੱਛਾ।
ਅਤੇ ਉਹ ਛੋਟਾ ਸੀਗਾ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਦੇ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਆਬਜ਼ਰਵੇਟਰੀ ਸੈਟਅਪ ਕਰਤੀ ਸੀ।
ਤੁਸੀਂ ਆਪਣੇ ਸੁਪਨੇ ਨੂੰ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਹੀ ਅਪਣਾ ਲਿਆ।
ਜੀ ਬਿਲਕੁਲ, ਮੈਂ ਤਾਂ ਹਮੇਸ਼ਾ ਤੋਂ ਹੀ ਚਾਹੁੰਦਾ ਸੀਗਾ ਕਿ ਜਿਸ ਚੀਜ਼ ਦਾ ਸ਼ੌਂਕ ਹੋਏ ਉਹੀ ਆਪਾਂ ਕੰਮ ਕਰੀਏ ਔਰ ਉਹੀ ਚੀਜ਼ ਪ੍ਰੋਫੈਸ਼ਨ 'ਚ ਕਨਵਰਟ ਹੋ ਜਾਏ।
ਹਾਂਜੀ।
ਮੇਰਾ ਸ਼ੌਂਕ ਫਿਜ਼ਿਕਸ ਸੀਗਾ, ਐਸਟਰੋਨੋਮੀ ਸੀਗਾ। ਹੁਣ ਉਹ ਫਿਜ਼ਿਕਸ ਮੈਂ ਬੱਚਿਆਂ ਨੂੰ ਪੜ੍ਹਾ ਹੀ ਰਿਹਾ ਅਤੇ ਨਾਲ ਨਾਲ ਮੇਰਾ ਐਸਟਰੋਨੋਮੀ ਹੈ। ਮੈਂ ਆਪਣੀਆਂ ਤਸਵੀਰਾਂ ਕਿੱਥੇ ਕਿੱਥੇ ਮੇਰੀਆਂ ਪਬਲਿਸ਼ ਹੁੰਦੀਆਂ, ਵਿਕਦੀਆਂ ਵੀ ਹੈ।
ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਪਬਲਿਸ਼ ਹੁੰਦੀਆਂ ਨੇ ਤੁਹਾਡੀ ਤਸਵੀਰਾਂ?
ਸ਼ਹਿਰਾਂ ਤੋਂ ਜੇ ਇਲਾਵਾ ਆਪਾਂ ਦੇਖਿਆ ਜਾਏ ਤਾਂ ਪਲੈਟਫਾਰਮਸ ਦੀ ਗੱਲ ਕਰੀਏ, ਪਲੈਟਫਾਰਮਸ 'ਤੇ ਮੇਰੀ ਨਾਸਾ ਦੇ ਵਿੱਚ ਵੀ ਫੋਟੋਗ੍ਰਾਫਸ ਪਬਲਿਸ਼ ਹੋ ਚੁੱਕੀਆਂ, ਬੀ ਬੀ ਸੀ ਦੇ ਵਿੱਚ ਹੋ ਚੁੱਕੀਆਂ।
ਅਰਥ ਸਕਾਈ ਦੀ ਜਿਹੜੀ ਇਸ ਸਾਲ ਦੀ ਟੌਪ ਦੀ ਫੋਟੋ ਹੈ, ਉਹ ਮੇਰੀ ਹੈ।
ਓਕੇ।
ਜੀ।
ਤੇ ਸਰ, ਜਿਵੇਂ ਕਹਿਣਾ ਚਾਹੀਏ, ਜਿਹੜੀ ਜਿਹੜੀ ਤੁਹਾਡੀ ਤਸਵੀਰਾਂ ਨੇ, ਉਹ ਇੱਕ ਫਰੇਮ ਕਿੰਨੇ 'ਚ ਵਿਕਦੀ ਹੈ?
ਖੈਰ, ਮੈਂ ਇਹ ਸਮਝਾਂਗਾ ਕਿ ਕੀਮਤ ਨਾਲੋਂ ਜ਼ਿਆਦਾ ਇੱਕ ਆਰਟਿਸਟ ਨੂੰ ਉਹਦੇ ਆਰਟ ਨਾਲ ਦੇਖਣਾ ਚਾਹੀਦਾ ਹੈ।
ਹਾਂਜੀ।
ਆਰਟਿਸਟ ਨੂੰ ਕਦੀ ਵੀ ਇਹ ਨਹੀਂ ਦੇਖਣਾ ਚਾਹੀਦਾ ਕਿ ਉਹ ਇੱਕ ਫੋਟੋ ਉਹਦੀ ਕਿੰਨੇ 'ਚ ਵਿਕਦੀ ਹੈ ਜਾਂ ਕਿੰਨੇ 'ਚ ਵੀ ਵਿਕਦੀ ਹੋਏ। ਅਤੇ ਮਤਲਬ ਮੇਰਾ ਇਹ ਮੰਨਣਾ ਹੈ ਕਿ ਆਰਟ ਨੂੰ ਕਦੇ ਵੀ ਪੈਸੇ ਨਾਲ ਤੋਲਣਾ ਨਹੀਂ ਚਾਹੀਦਾ ਅਤੇ ਕਿਸੇ ਵੀ ਬੰਦੇ ਦਾ ਨਜ਼ਰੀਆ ਇਹ ਨਹੀਂ ਹੋਣਾ ਚਾਹੀਦਾ ਕਿ ਆਰਟਿਸਟ ਨੂੰ ਪੈਸੇ ਨਾਲ ਤੋਲੇ।
ਹਾਂਜੀ। ਹਾਂਜੀ।
ਸੋ ਆਪਾਂ ਇਸ ਸਵਾਲ ਦਾ ਜਵਾਬ ਮਤਲਬ ਮੁਕੰਮਲ ਤੌਰ 'ਤੇ ਨਹੀਂ ਦੇ ਸਕਦੇ, ਪਰ ਠੀਕ ਹੈ, ਬਹੁਤ ਫੋਟੋਆਂ ਮੇਰੀਆਂ ਵਿਕਦੀਆਂ, ਅੱਛੇ ਪ੍ਰਾਈਸ 'ਤੇ ਵਿਕਦੀਆਂ ਔਰ ਮੈਨੂੰ ਅੱਛਾ ਲੱਗਦਾ।
ਕੋਈ ਹਾਂਜੀ। ਜਿਵੇਂ ਕਿ ਸਰ, ਅਸੀਂ ਦੇਖਦੇ ਹਾਂ ਕਿ ਜਦੋਂ ਵੀ ਆਸਮਾਨ ਦੇ ਵਿੱਚ ਇੱਕ ਤਾਰਾ ਟੁੱਟਦਾ ਹੈ ਤਾਂ ਲੋਕ ਫਟਾਫਟ ਹੱਥ ਜੋੜ ਕੇ ਨਾ ਵਿਸ਼ ਮੰਗਣ ਲੱਗ ਜਾਂਦੇ ਆ, ਯਾਰ ਮੇਰੀ ਇਹ ਵਿਸ਼ ਪੂਰੀ ਹੋ ਜਾਊਗੀ। ਤਾਂ ਕੀ ਇਹ ਰਿਐਲਿਟੀ ਹੈ ਜਾਂ ਅੰਧ ਵਿਸ਼ਵਾਸ ਹੈ ਲੋਕਾਂ 'ਚ?
ਅੰਧ ਵਿਸ਼ਵਾਸ ਹੈ ਬਿਲਕੁਲ। ਇੱਦਾਂ ਕਦੀ ਹੋ ਹੀ ਨਹੀਂ ਸਕਦਾ ਕਿ ਟੁੱਟਦਾ ਤਾਰਾ ਤੁਹਾਡੀ ਵਿਸ਼ ਪੂਰੀ ਕਰ ਦੇ, ਕਿਉਂਕਿ ਉਹਨੂੰ ਕਿਹੜਾ ਸੁਣ ਰਿਹਾ, ਉਹਦਾ ਕਿਹੜਾ ਕੋਈ ਇਮੋਸ਼ਨ ਹੈ ਜਾਂ ਉਹਦੇ ਕੋਲ ਕਿਹੜਾ ਉਹ ਚੀਜ਼ ਪਈ ਹੈ ਕਿ ਤੁਹਾਨੂੰ ਲਿਆ ਕੇ ਦੇ ਦੇਗਾ ਉਹ।
ਹਾਂਜੀ।
ਇੱਦਾਂ ਕਦੀ ਨਹੀਂ ਹੋ ਸਕਦਾ ਨਾ। ਖੁਆਇਸ਼ਾਂ ਇਨਸਾਨ ਦੀਆਂ ਹੁੰਦੀਆਂ, ਇਨਸਾਨ ਭੋਲਾ ਵਿਚਾਰਾ ਅਤੇ ਮੰਗ ਲੈਂਦਾ, ਰੱਬ ਤੋਂ ਵੀ ਮੰਗ ਲੈਂਦਾ, ਕਿਸੇ ਤੋਂ ਵੀ ਮੰਗ ਲੈਂਦਾ, ਕਦੀ ਪੂਰੀ ਹੋ ਜਾਂਦੀ, ਕਿਸੇ ਦੀ ਨਹੀਂ ਹੁੰਦੀ। ਬਟ ਗੱਲ ਇਹ ਹੈ ਕਿ ਇੱਦਾਂ ਕਦੀ ਵੀ ਨਹੀਂ ਹੁੰਦਾ ਕਿ ਟੁੱਟਦਾ ਤਾਰਾ ਤੁਹਾਡੀ ਖੁਆਇਸ਼ ਪੂਰੀ ਕਰ ਦੇਗਾ। ਉਹ ਇੱਕ ਸਿੰਪਲ ਇੱਕ ਨੇਚਰ ਦਾ ਫਿਨੋਮੀਨਨ ਹੈ, ਇੱਕ ਤਾਰਾ ਟੁੱਟਦਾ ਨਿਕਲ ਗਿਆ। ਮੈਂ ਇੱਕ ਰਾਤ ਦੇ ਵਿੱਚ ਦੋ ਸੌ ਤੋਂ ਉੱਪਰ ਤਾਰੇ ਦੇਖੇ ਟੁੱਟਦੇ ਹੋਏ।
ਅੱਛਾ।
ਤਾਂ ਹੁਣ ਮੇਰੀਆਂ ਤਾਂ ਇੰਨੀਆਂ ਖੁਆਇਸ਼ਾਂ ਨਹੀਂ ਹੈਗੀਆਂ ਕਿ ਮੈਂ ਦੋ ਸੌ ਖੁਆਇਸ਼ਾਂ ਮੰਗ ਲੈਂਦਾ ਉਹਨਾਂ ਤੋਂ, ਤਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ। ਮੈਂ ਤਾਂ ਕੁਛ ਵੀ ਨਹੀਂ ਮੰਗਿਆ, ਮੈਂ ਤਾਂ ਇੰਜੋਏ ਕੀਤਾ ਉਸ ਚੀਜ਼ ਨੂੰ ਕਿ ਉਹ ਇੱਕ ਨੇਚਰ ਦਾ ਫਿਨੋਮੀਨਨ ਹੈ।
ਤੇ ਸਰ, ਜਦੋਂ ਤੁਸੀਂ ਰਾਤ ਨੂੰ ਆਹ ਟੈਲੀਸਕੋਪ ਨਾਲ ਪਿਕਚਰਸ ਕਲਿੱਕ ਕਰਦੇ ਹੋ ਆਸਮਾਨ ਦੇ ਵਿੱਚ, ਤਾਂ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਆ?
ਦੇਖੋ, ਓਬਵੀਅਸਲੀ ਅੱਛਾ ਹੀ ਫੀਲ ਹੁੰਦਾ, ਪੇਸ਼ੈਂਸ ਦਾ ਕੰਮ ਹੈ ਸਾਰਾ। ਮਤਲਬ ਇੱਕ ਪਲੈਨਟ ਦੀ ਫੋਟੋ ਜੇ ਲੈਣੀ ਹੈ, ਆਲਮੋਸਟ ਇੱਕ ਰਾਤ ਨਿਕਲ ਜਾਂਦੀ ਹੈ ਸਾਰੀ, ਅਤੇ ਅੱਛਾ ਹੀ ਲੱਗਦਾ।
ਅੱਛਾ।
ਉਸ ਤੋਂ ਬਾਅਦ ਜਦੋਂ ਫਾਈਨਲ ਰਿਜ਼ਲਟ ਆਪਾਂ ਦੇਖਦੇ ਹਾਂ ਕਿ ਇੰਨੀ ਚੰਗੀ ਫੋਟੋ ਆਪਾਂ ਰਾਤੀ ਕੈਪਚਰ ਕੀਤੀ, ਉਹਦਾ ਸਵੇਰੇ ਉੱਠ ਕੇ ਤਾਂ ਅੱਛਾ ਹੀ ਲੱਗਦਾ ਕਿ
ਹਾਂ, ਜਿਵੇਂ ਕਿ ਨਾ ਲੋਕੀ ਦਿਨਾਂ ਨੂੰ ਸੌਂਦੇ, ਜਿਵੇਂ ਕਿ ਲੋਕੀ ਰਾਤ ਨੂੰ ਸੌਂਦੇ ਨੇ ਤੇ ਦਿਨ ਦੇ ਵਿੱਚ ਕੰਮ ਕਰਦੇ ਨੇ, ਪਰ ਤੁਹਾਡਾ ਇੱਥੇ ਉਲਟਾ, ਤੁਸੀਂ ਰਾਤ ਨੂੰ ਕੰਮ ਕਰਦੇ ਹੋ, ਦਿਨ ਦੇ ਵਿੱਚ ਹੋਰ ਕੰਮ ਕਰਦੇ ਹੋਵੋਗੇ।
ਨਹੀਂ, ਹੁਣ ਆਪਾਂ ਦਿਨ ਦੇ ਵਿੱਚ ਹੀ ਬੈਠੇ ਸੀਗੇ, ਤੁਹਾਨੂੰ ਯਾਦ ਆ, ਆਪਾਂ ਦੋ ਢਾਈ ਵਜੇ ਬੈਠੇ ਸੀਗੇ।
ਹਾਂਜੀ।
ਬਟ ਟਾਈਮ ਟੇਬਲ ਬਣ ਜਾਂਦਾ ਉੱਦਾਂ। ਹੁਣ ਲੋਕੀ ਰਾਤੀ ਜੋਬ ਵੀ ਤਾਂ ਕਰਦੇ ਹੀ ਆ ਕਈ, ਤਾਂ ਮੈਂ ਇਹਨੂੰ ਆਪਣਾ ਜੋਬ ਹੀ ਸਮਝਦਾ ਇੱਕ ਤਰ੍ਹਾਂ ਨਾਲ।
ਹਾਂਜੀ। ਸਰ, ਆਉਣ ਵਾਲੇ ਸਮੇਂ ਦੇ ਵਿੱਚ ਐਸਟ੍ਰੋਨੋਮੀ ਦਾ ਕੀ ਸਕੋਪ ਹੈ?
ਦੇਖੋ, ਐਸਟਰੋਨੋਮੀ ਜਦੋਂ ਤੋਂ ਬਣੀ ਹੈ, I think ਉਦੋਂ ਤੋਂ ਹੀ ਸਕੋਪ ਦੇ ਨਾਲ ਹੀ ਚੱਲਦੀ ਰਹੀ ਹੈ, because ਤਾਰਿਆਂ ਨੂੰ ਪੜ੍ਹਨਾ ਸਾਇੰਟਿਸਟਾਂ ਦੀ ਵੀ ਜਾਂ ਜਿਹੜੇ ਫਿਜ਼ਿਸਿਸਟ ਸੀਗੇ ਉਹਨਾਂ ਦੀ ਵੀ ਇੱਕ ਬਹੁਤ ਜ਼ਿਆਦਾ ਰਿਹਾ ਕਿ ਆਪਾਂ ਇੱਕ ਅਲੱਗ ਜਿਹੀ ਚੀਜ਼ ਨੂੰ ਐਕਸਪਲੋਰ ਕਰੀਏ ਕਿ ਹੈ ਕੀ ਚੀਜ਼ ਉੱਥੇ, ਜਾਂ ਸਾਡੀ ਧਰਤੀ ਬਣੀ ਹੈ ਤਾਂ ਕਿੱਦਾਂ ਬਣੀ ਹੈ। ਉਹਨਾਂ ਨੇ ਵੀ ਐਕਸਪਲੋਰ ਕੀਤਾ ਹੀ ਹੈ, ਉਹਦੇ ਬੈਕ 'ਚ ਐਸਟਰੋਨੋਮੀ ਹੀ ਸੀਗੀ ਸਾਰੀ।
ਹਾਂਜੀ।
ਅਤੇ ਆਉਣ ਵਾਲੇ ਟਾਈਮ 'ਚ ਮੇਰੇ ਹਿਸਾਬ ਨਾਲ ਦੇਖੋ, ਹੁਣ ਜਿੱਦਾਂ ਜਿੱਦਾਂ ਜ਼ਮਾਨਾ ਅੱਗੇ ਵੱਧ ਰਿਹਾ, ਲੋਕਾਂ ਕੋਲ ਥੋੜ੍ਹਾ ਇਨਕਮ ਸੋਰਸਿਸ ਵੱਧ ਰਹੇ ਹੈ, ਤਾਂ ਲੋਕ ਆਉਣ ਵਾਲੇ ਟਾਈਮ 'ਚ ਮੇਰੇ ਹਿਸਾਬ ਨਾਲ ਚੰਗੀ ਚੀਜ਼ਾਂ ਨਾਲ ਵੀ ਜੁੜਨਗੇ। ਲੋਕ ਟੈਲੀਸਕੋਪ ਵੀ ਬਾਏ ਕਰਨਗੇ, ਜਿਹਦੇ ਨਾਲ ਲੋਕ ਬੱਚਿਆਂ ਨੂੰ ਸ਼ੌਂਕ ਪਏਗਾ ਅੱਗੇ, ਜਿਹੜੀ ਆਉਣ ਵਾਲੀ ਫਿਊਚਰ ਜਨਰੇਸ਼ਨ ਹੈ, ਸ਼ੌਂਕ ਪਏਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹੀ ਹੈ ਜਿਹੜੇ ਅੱਗੇ ਉਹਨੂੰ ਕੈਰੀ ਕਰ ਸਕਦੇ, ਜਿਸ ਲੈਵਲ ਤੱਕ ਮਰਜ਼ੀ ਲੈ ਕੇ ਜਾ ਸਕਦੇ ਹੋ।
ਹਾਂਜੀ ਸਰ, ਜਿਹੜੇ ਤੁਹਾਡੇ ਪੜ੍ਹਾਏ ਹੋਏ ਬੱਚੇ ਅੱਜ ਇੰਨੇ ਮੁਕਾਮ ਤੇ ਪਹੁੰਚ ਚੁੱਕੇ ਆ, ਤੁਸੀਂ ਜਦੋਂ ਉਹਨਾਂ ਬਾਰੇ ਸੁਣਦੇ ਹੋਵੋਗੇ ਤਾਂ ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੋਣੀ ਆ?
ਡੈਫੀਨੇਟਲੀ ਖੁਸ਼ੀ ਹੁੰਦੀ ਹੈ। ਮੈਂ ਆਪਣੇ ਆਪ ਨੂੰ ਕੋਈ ਇੰਨਾ ਵੱਡਾ ਨਹੀਂ ਸਮਝਦਾ, ਬਟ ਇਹ ਹੈ ਕਿ ਮੇਰਾ ਇੱਕ ਕੰਮ ਸੀਗਾ, ਮੈਂ ਆਪਣੇ ਕੰਮ ਨੂੰ ਪਰਫੈਕਸ਼ਨ ਨਾਲ ਕੀਤਾ ਅਤੇ ਅੱਗੇ ਉਹ ਜਿਹੜੇ ਸੀਗੇ ਬੱਚੇ, ਉਹਨਾਂ ਨੇ ਉਸ ਕੰਮ ਨੂੰ ਪੂਰਾ ਸਰਾਹਿਆ ਕਿ ਹਾਂ, ਜੇ ਮੈਂ ਇੰਨੀ ਮਿਹਨਤ ਕਰਦਾ ਤਾਂ ਉਹਨਾਂ ਨੇ ਵੀ ਉਨੀ ਮਿਹਨਤ ਕਰਕੇ ਉਹ ਮੁਕਾਮ ਹਾਸਲ ਕੀਤੇ ਹੈ।
ਹਾਂਜੀ ਹਾਂਜੀ। ਤੁਹਾਡੀਆਂ ਤਸਵੀਰਾਂ ਇੰਨੀਆਂ ਪਬਲਿਸ਼ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ ਜਾਂ ਹੋਰ ਚੀਜ਼ਾਂ ਤੇ, ਤਾਂ ਲੋਕਾਂ ਵੱਲੋਂ ਕਮੈਂਟ ਵੀ ਆਉਂਦੇ ਨੇ, ਯਾਰ ਅਸੀਂ ਵੀ ਦੇਖਣਾ, ਸਾਨੂੰ ਵੀ ਬੁਲਾਓ, ਅਸੀਂ ਵੀ ਰਾਤ ਦਾ ਵਿਊ ਦੇਖਣਾ ਆ, ਤਾਂ ਤੁਸੀਂ ਕੀ ਕਹਿੰਦੇ, ਆਓ ਸਾਡੇ ਕੋਲ?
ਹਾਂ, ਆਪਾਂ ਸੈਸ਼ਨਸ ਰੱਖਦੇ ਹਾਂ ਇੱਥੇ, ਪਰ ਆਪਾਂ ਹਰ ਰੋਜ਼ ਨਹੀਂ ਰੱਖ ਸਕਦੇ because ਕਈ ਵਾਰੀ ਵੈਦਰ ਸਾਫ਼ ਨਹੀਂ ਹੁੰਦਾ।
ਹਾਂਜੀ
ਨੇਚਰ ਦੇ ਉੱਪਰ ਸਾਨੂੰ ਰਿਲਾਈ ਕਰਨਾ ਪਏਗਾ ਨਾ, ਆਪਾਂ ਨੇਚਰ ਤੋਂ ਅਗੇਂਸਟ ਕੋਈ ਕੰਮ ਨਹੀਂ ਕਰ ਸਕਦੇ। ਉਸ ਤੋਂ ਬਾਅਦ ਇਹ ਹੈ ਕਿ ਆਪਾਂ ਸੈਸ਼ਨਸ ਰੱਖਦੇ ਹਾਂ ਕਦੀ ਕਦੀ ਟਾਈਮ ਅਵੇਲੇਬਿਲਟੀ ਦੇ ਹਿਸਾਬ ਨਾਲ, ਅਤੇ ਉਸ ਹਿਸਾਬ ਨਾਲ ਆਪਾਂ ਸੈਸ਼ਨ ਕਦੀ ਕਦੀ ਕਰ ਲਈਦਾ ਬੱ ਲੋਕਾਂ ਦਾ, ਮਤਲਬ ਜਿਸ ਤਰ੍ਹਾਂ ਵੀ ਹੁੰਦਾ।
ਹਾਂਜੀ, ਠੀਕ ਹੈ sir, thank you.
Thank you ma'am.